ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Dhillon Farm house. ਲਓ ਜੀ, ਸਵੇਰੇ ਸਵੇਰੇ ਮੌਸਮ ਹੋਇਆ ਪਿਆ ਠੰਡਾ
ਸਾਰਿਆਂ ਨੂੰ ਸਾਉਣ ਮਹੀਨੇ ਦੀਆਂ ਲੱਖ ਲੱਖ ਵਧਾਈਆਂ।
ਤੇ ਸੌਣ ਚੜ ਗਿਆ।
ਸਾਰਿਆਂ ਦਾ ਸੁੱਖਾਂ ਭਰਾ ਹੋਵੇ।
ਸਹੀ ਗੱਲ ਆ। ਰਹਿੰਦੇ ਹਨਾ ਅੱਧਾ ਗੁੱਡਣ ਤੋਂ ਆ ਬੇਲਾਂ ਦੇ ਨੀਚੇ। ਕੀ ਕਹਿ ਆਣਗੇ ਕੱਲ ਨੂੰ ਫਿਰ ਅੱਜ?
ਨਾ, ਅੱਜ ਤਾਂ ਮੀਂਹ ਆ।
ਹਾਂ, ਕੱਲ ਦਾ ਨਿਓਲਾ ਫਿਰਦਾ, ਨਿਓਲਾ ਨਹੀਂ ਉਹ ਤੀ।
ਵਧੀਆ ਨਿਆਣਾ ਨਾਲ ਮਾਰਿਆ, ਸੱਪ ਨੂੰ ਖਾ ਜਾਂਦਾ, ਚੂਹੇ ਨੂੰ।
ਹਾਂ,
ਹਾਂ ਹਾਂ, ਉਹ ਠੀਕ।
ਓਕੇ, ਫਿਰ ਤਾਂ ਵਧੀਆ ਸੀਗਾ। ਉਹ ਉੱਥੇ ਫਿਰ ਰਹੀ, ਮੈਂ ਦੇਖਿਆ ਪਤਾ ਨਹੀਂ ਕੀ ਚੀਜ਼ ਫਿਰਦੀ ਹੈ। ਫਿਰ ਮੈਂ ਆਂਟੀ ਨੂੰ ਕਹਿ ਤਾ ਸੀ, ਮੈਂ ਕਿਹਾ ਬਈ ਨਿਓਲਾ ਫਿਰਦਾ, ਆਪਣਾ ਧਿਆਨ ਨਾਲ। ਠੰਡਾ ਮੌਸਮ ਹੈ। ਕੀ ਹੋ ਗਿਆ? ਓਹੋ, ਭਿੱਜ ਗਏ। ਲੋ ਜੀ, ਦੁਪਹਿਰ ਦਾ ਟਾਈਮ ਆ ਤੇ ਅਸੀਂ ਜਾ ਰਹੇ ਹਾਂ ਪਟਿਆਲੇ। ਵੈਸੇ ਮੇਰੀ ਕੋਈ ਸਲਾਹ ਨਹੀਂ ਤੀ ਜਾਣ ਦੀ, ਇਹਦੇ ਬਸ ਅਚਾਨਕ ਹੀ ਅੰਮਾ ਕਹਿੰਦੀ ਤੂੰ ਵੀ ਤਿਆਰ ਹੋ ਵੀ ਤੂੰ ਘਰੇ ਕੀ ਕਰੇਂਗੀ, ਅੱਜ ਮੀਂਹ ਪੈ ਰਿਹਾ ਸਵੇਰ ਦਾ, ਦੇਖੋ ਮੌਸਮ ਬਹੁਤ ਵਧੀਆ ਹੋਇਆ ਪਿਆ, ਹਜੇ ਵੀ ਕਣੀਆਂ ਪੈ ਰਹੀਆਂ ਨੇ। ਮੈਂ ਲੈ ਕੇ ਆਣੀ ਅਸਲ ਦੇ ਵਿੱਚ ਮੇਰੇ ਸੂਟ ਨਾਲ ਦੀ ਪਾਈਪਿੰਨ, ਤੇ ਬਾਕੀ ਦੇਖਾਂਗੀ ਜੇ ਕੋਈ ਹੋਰ ਚੀਜ਼ ਮੈਨੂੰ ਉੱਥੇ ਪਸੰਦ ਆ ਗਈ। ਚੌਕ ਲੈ ਕੇ ਆਣੇ ਵਾਲੇ ਨੇ ਤੇ ਬਸ ਹੋਰ ਤਾਂ ਕੁਛ ਵੀ ਨਹੀਂ ਲੈ ਕੇ ਆਉਣਾ। ਬਾਕੀ ਥੋੜ੍ਹੇ ਬਹੁਤੇ ਸਮਾਨ ਤੇ ਲੈ ਕੇ ਆਉਂਗੀ ਖਾਣ ਪੀਣ ਲਈ ਨਾਲ ਨੂੰ। ਅੱਜ ਮੇਰੀ ਬਹੁਤ ਸਲਾਹ ਹੈ ਵੀ ਮੈਂ ਪਕੌੜੇ ਬਣਾਵਾਂ, ਕਿਉਂਕਿ ਮੌਸਮ ਠੰਡਾ ਪਿਆ, ਦੇਖੋ ਕਿੰਨਾ ਵਧੀਆ ਮੌਸਮ ਆ। ਬਾਕੀ ਪੂੜੇ ਵੀ ਲਾਵਾਂਗੇ ਆਪਾਂ ਕੱਲ੍ਹ ਜਾਂ ਪਰਸੋਂ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਲੋ ਜੀ, ਆਪਾਂ ਆ ਗਏ ਹਾਂ ਚੁੰਗੀ ਤੇ ਰੀਲ ਲੈਣ ਵਾਸਤੇ, ਤੇ ਆ ਸੀਗੀ ਆਪਣੀ ਦੁਕਾਨ ਜਿੱਥੋਂ ਮੈਂ ਲੈ ਕੇ ਹਾਂਜੀ, ਬਾਹਰ ਬਣਾ ਲਈ ਸੀਗੀ ਜੀ ਮੈंने। ਤੇ ਹੁਣ ਆਪਾਂ ਚੱਲਦੇ ਹਾਂ ਅੱਗੇ। ਮੈਂ ਜ਼ਿਆਦਾਤਰ ਇੱਥੋਂ ਹੀ ਲੈਂਦੀ ਹੁੰਦੀ ਹਾਂ ਜੀ। ਰੇਟ ਤਾਂ ਹੈਗਾ ਤਾਂ ਮਹਿੰਗੀ ਨੇ, ਪਰ ਚੱਲ।
ਲੈਸਾਂ ਹੀ ਲੈਸਾਂ, ਮੈਸਾਂ ਹੀ ਮੈਸਾਂ।
ਹੂੰ ਅਮਰੂਦ ਕਿੰਨੇ ਸੋਹਣੇ ਲੱਗੇ, ਅਮਰੂਦ ਨੇ ਇਹ। ਆਪਾਂ ਆਪਾਂ ਪਹਿਲਾਂ ਉਰੇ ਆਉਂਦੇ ਹੁੰਦੇ ਸੀ ਹਨਾ।
ਉਹ ਦੇਖੋ।
ਕਿੱਥੇ ਨੇ ਉਹ ਆ ਉਹਨਾਂ ਦਾ ਵੀਰੇ ਉਹਨਾਂ ਦੇ?
ਉਹ ਪਤਾ ਨਹੀਂ।
ਲੋ ਜੀ, ਆਪਾਂ ਆ ਗਏ ਹਾਂ ਸਬਜ਼ੀਆਂ ਲੈਣ ਵਾਸਤੇ। ਇਹ ਗੁਰਵਿੰਦਰ ਵੀਰੇ ਉਹਨਾਂ ਦੇ ਫਰੈਂਡਸ, ਉਹਨਾਂ ਦੇ ਦੋਸਤ ਨੇ ਛੋਟੇ ਹੁੰਦੇ ਤੋਂ, ਉਹਨਾਂ ਦਾ ਇਹ ਸਾਰਾ ਫਾਰਮ ਹਾਊਸ। ਇਹਨਾਂ ਦੀਆਂ ਸਬਜ਼ੀਆਂ ਬਹੁਤ ਵਧੀਆ ਨੇ।
ਸਾਰੇ ਉਹੀ ਲੱਗਦੇ ਨੇ।
ਹੂੰ ਇਹਨਾਂ ਦੀ ਆਪਦੀ ਓ ਕੰਪਨੀ ਆ ਇਹ।
ਹੂੰ।
ਐ ਕਰੀ ਜਾਉ। ਆਦੇ ਨਿਉਲਾ ਹੋ ਗਿਆ।
ਕਿੱਥੇ? ਆਹ ਕੀ ਲੱਗੇ ਹੋਏ ਨੇ ਆਹ ਖਾਸੇ ਦਰਖਤਾਂ 'ਚ ਆਹ?
ਇਹ ਨਾਸਪਾਤੀ ਆ।
ਨਾਸਪਾਤੀ, ਠੀਕ ਹੈ ਠੀਕ ਹੈ। ਖਾਸੇ ਲਾਏ ਹੋਏ ਨੇ ਹਨਾ ਇਹਨਾਂ ਦੇ ਵੀ ਬੂਟੇ।
ਹੂੰ,
ਉਧਰ ਮੈਸਾਂ ਰੱਖੀਆਂ ਹੋਈਆਂ ਨੇ।
ਨਾਸਪਾਤੀ ਤਾਂ ਨਹੀਂ, ਇਹ ਤਾਂ ਹੋਰ ਆ ਬੱਬੂ। ਆਹ ਕੀ ਚੀਜ਼ ਹੈ? ਬੱਬੂ ਗੋਸ਼ਾ।
ਬੱਬੂ ਬੁਸ਼ ਕਿਹੋ ਜਿਹਾ ਹੁੰਦਾ?
ਬੱਬੂ ਗੋਸ਼ਾ ਤੇ ਨਾਸ਼ਪਾਤੀ 'ਚ ਫਰਕ ਹੁੰਦਾ। ਉਹਨਾਂ ਹੀ ਜ਼ਿਆਦਾ ਲੱਗਿਆ ਆ। ਹਾਂਜੀ।
ਹਾਂ, ਕਿੰਨੇ ਸੋਹਣੇ ਨੇ।
ਲੈ ਬੁੱਗੇ ਗੱਡੀ 'ਚ ਰੱਖੇ।
ਹਾਂਜੀ। ਕਿੰਨੀ ਸੋਹਣੀ ਜਗ੍ਹਾ ਹੈ। ਕਿੰਨਾ ਸੋਹਣਾ ਮੌਸਮ ਹੈ, ਇੰਨੇ ਹਰਿਆਲੀ ਕਿੰਨੀ ਸੋਹਣੀ ਲੱਗ ਰਹੀ ਹੈ। ਆ ਬੂਟੇ 'ਚ ਬਹੁਤ ਲਾਏ ਹੋਏ ਨੇ ਇਹਨਾਂ ਨੇ, ਬਹੁਤ ਸੋਹਣਾ ਲੱਗ ਰਿਹਾ ਇਹ ਤਾਂ।
ਕਿੱਥੇ?
ਇੱਧਰ ਹੋਰ ਸਬਜ਼ੀ ਲਈ ਹੋਈ ਹੈ ਜੀ।
ਕਿੱਥੇ?
ਉਹ ਵੀਰ ਜੀ ਉਹਨਾਂ ਦੇ ਦੋਸਤ ਹੈਗੇ ਨੇ ਨਾ, ਉਹਨਾਂ ਦੀ ਆ ਇਹ ਸਾਰਾ।
ਓਕੇ।
ਆ ਦੇਖੋ ਜੀ, ਅੰਕਲ ਨੇ ਬਲਬੋਸ ਪਤਾ ਨਹੀਂ ਕੀ ਕਹਿੰਦੇ ਨੇ ਇਹਨਾਂ ਨੂੰ, ਆ ਦੇ ਤੇ ਇੰਨੇ ਸਾਰੇ ਤੋੜ ਕੇ। ਤੇ ਇੱਧਰ ਆਪਾਂ ਨੇ ਲਿਆਂਦੀ ਪੰਜੀਰੀ, ਪਨੀਰੀ ਲਿਆਂਦੀ ਆਪਾਂ ਨੇ ਇਹ। ਬਾਕੀ ਹੁਣ ਥੋੜ੍ਹਾ ਜਿਹਾ ਹੋਰ ਸਮਾਨ ਲੈ ਰਹੇ ਸੀਗੇ ਉੱਧਰ। ਆ ਕਰ ਲਈ ਆਪਾਂ ਨੇ ਸ਼ਾਪਿੰਗ ਬਸ ਜੀ। ਲੋ ਜੀ, ਦੁਪਹਿਰ ਦਾ ਟਾਈਮ ਸੀਗਾ ਤੇ ਹੁਣੇ ਆਪੇ ਆਏ ਸੀਗੇ ਪਟਿਆਲੇ ਤੋਂ, ਤੇ ਫਿਰ ਆ ਕੇ ਫਿਰ ਮੈਨੇ ਸੋਚਿਆ ਵੀ ਪਕੌੜੇ ਬਣਾ ਲੈਂਦੀ ਹਾਂ। ਤੇ ਉਹਦੇ ਵਾਸਤੇ ਆਪਾਂ ਇੱਧਰ ਪਹਿਲਾਂ ਪਾਉਂਦੇ ਹਾਂ ਤੇਲ ਤੜਕਣੀ 'ਚ। ਤੇ ਆ ਮੈਨੇ ਥੋੜ੍ਹੇ ਜਿਹੇ ਪਿਆਜ਼ ਲੈ ਲਏ ਸੀਗੇ, ਤੇ ਆ ਮੈਨੇ ਉਹ ਲੈ ਲਏ ਸੀਗੇ ਆਪਣੇ ਆਲੂ, ਭੁੱਲ ਗਈ ਆਲੂ, ਦਿਮਾਗ ਚੱਕ ਆਇਆ ਹੀ ਨਹੀਂ। ਤੇ ਆ ਮੈਂ ਥੋੜ੍ਹੀ ਜਿਹੀ ਹਰੀਆਂ ਮਿਰਚਾਂ, ਮੈਂ ਤਿੰਨ ਹਰੀਆਂ ਮਿਰਚਾਂ ਨੂੰ ਕੱਟ ਲਿਆ ਸੀ ਜਿਹੜੇ ਮੈਂ ਇਹਦੇ ਵਿੱਚ ਪਾ ਦਾਂਗੀ। ਬਾਕੀ ਆਪਾਂ ਲਾਲ ਮਿਰਚਾਂ ਵੀ ਪਾਵਾਂਗੇ ਥੋੜ੍ਹੀ ਜਿਹੀ ਕੁ, ਇਹ ਨਾਲ ਲੱਗ ਜਾਂਦੇ, ਮੈਨੂੰ ਵਧੀਆ ਲੱਗਦੀਆਂ ਨੇ। ਤੇ ਬਾਕੀ ਇੱਧਰ ਮੇਰਾ ਤੇਲ ਸਾਰਾ ਪੈ ਗਿਆ ਹੈ। ਤੇ ਬਸ ਹੁਣ ਆਪਾਂ ਸਾਰਾ ਸਮਾਨ ਮੈਂ ਸਾਰਾ ਇਕੱਠਾ ਕਰਕੇ ਰੱਖ ਲਿਆ। ਇੱਧਰ ਆਪਾਂ ਇਹਦੇ ਵਿੱਚ ਪਾਉਂਦੇ ਹਾਂ, ਨਾਲੇ ਮੈਂ ਧਰਦੀ ਹਾਂ ਚਾਹ। ਸਭ ਤੋਂ ਪਹਿਲਾਂ ਮੈਨੂੰ ਵੀ ਪਹਿਲਾਂ ਮੈਂ ਇੱਧਰ ਪਾ ਕੇ ਨਾ, ਫਿਰ ਇਹ ਮੰਮਾ ਕਹਿੰਦੇ ਵੀ ਦੋ ਕੁ ਮਿੰਟ ਵਾਸਤੇ ਇਹਦੇ ਵਿੱਚ ਰੱਖ ਦੀ। ਸੋ ਹੁਣ ਮੈਂ ਪਾ ਰਹੀ ਹਾਂ ਇਹ 'ਚ ਸਾਰੇ ਮਸਾਲੇ। ਸਭ ਤੋਂ ਪਹਿਲਾਂ ਆਪਾਂ ਮੈਂ ਪਾਉਂਦੀ ਹਾਂ ਮਿਰਚਾਂ। ਇਹ ਮੈंने ਇੱਕ ਕੌਲੀ ਲਈ ਆ, ਬਾਕੀ ਜੇ ਬੇਸਣ ਘੱਟ ਗਿਆ ਫਿਰ ਮੈਂ ਬਾਅਦ ਚੋਂ ਹੋਰ ਲੈ ਲਾਂਗੀ। ਬਾਕੀ ਮੇਰੇ ਹਿਸਾਬ ਨਾਲ ਤਾਂ ਸਰ ਜੂਗਾ, ਕਿਉਂਕਿ ਅਸੀਂ ਇੰਨੇ ਜ਼ਿਆਦਾ ਨਹੀਂ, ਪਹਿਲਾਂ ਤਾਂ ਵੀਰੇ ਹੁੰਦਾ ਸੀਗਾ, ਫਿਰ ਵੀਰੇ ਤਾਂ ਵਧੀਆ ਖਾ ਲੈਂਦਾ ਸੀ ਹੈ ਨਾ। ਹੁਣ ਤਾਂ ਮੈਂ ਅਤੇ ਮਾਮਾ ਜੀ ਉਹ ਖਾਂਦੇ ਹਾਂ ਬਸ, ਮੰਮਾ ਥੋੜ੍ਹੇ ਬਹੁਤੇ ਹੀ ਲੈਂਦੇ ਨੇ, ਬੀਬੀ ਵੀ ਜ਼ਿਆਦਾ ਨਹੀਂ ਖਾਂਦੇ ਗੇ, ਥੋੜ੍ਹੇ ਹੀ ਖਾਂਦੇ ਨੇ। ਬਾਕੀ ਮਾਸੀ ਆਏ ਹੋਏ ਨੇ, ਮਾਸੀ ਲੈ ਲੈਣਗੇ।
ਤਾਂ ਮੈਂ ਥੋੜ੍ਹਾ ਹੀ ਕੀਤਾ। ਬਾਕੀ ਜੇ ਮੈਨੂੰ ਲੱਗਿਆ ਘੱਟ ਵੱਧ ਫਿਰ ਮੈਂ ਦੁਬਾਰਾ ਤੋਂ ਬਣਾ ਲਾਂਗੀ, ਹੋਰ ਕੱਟ ਲਾਂਗੇ, ਤਾਂ ਕੋਈ ਚੱਕਰ ਹੀ ਨਹੀਂ ਹੈਗਾ।
ਅਰੇ ਪਾਣੀ ਨਹੀਂ ਹੈਗਾ।
ਪਾਇਆ ਨਹੀਂ ਅੱਜ ਮੈਂਨੇ, ਸਵੇਰੇ ਸੀਗਾ ਜੀ। ਵਿੱਚ ਮੈਂ ਪਾਣੀ ਥੋੜ੍ਹੀ ਜਿਹੀ ਹਲਦੀ, ਹਲਦੀ ਪੈਂਦੀ ਆ ਨਾ?
ਮਾੜੀ
ਹੂੰ, ਮਾੜੀ ਜਿਹੀ ਹਲਦੀ ਪਾ ਲੈਣੇ ਵੀ ਰੰਗ ਹੋ ਜੂਗਾ ਇਹਦਾ। ਬਾਕੀ ਨੂਣ ਮਿਰਚ ਸਾਰਾ ਪਾਣੀ ਆ। ਮੈਂ ਤਾਂ ਗੈਸ ਤੇਜ਼ ਕਰ ਕਿਆ ਜੀ?
ਥੋੜਾ ਜਿਹਾ ਉਹ ਪਾਓ ਸਿਰਕਾ।
ਸਿਰਕਾ ਪੈਂਦਾ ਹੁੰਦਾ?
ਹਮ, ਦੋ ਚਮਚ।
ਅੱਛਾ, ਠੀਕ ਹੈ। ਸੋ ਸਿਰਕਾ ਪਾ ਲਾਂਗੇ ਆਪਾਂ। ਹਾਂ, ਮੈਂ ਆਪਣੇ ਟੇਸਟ ਦੇ ਹਿਸਾਬ ਨਾਲ ਪਾ ਰਹੀ ਹਾਂ ਨਮਕ, ਤੇ ਤੁਸੀਂ ਸਾਰੇ ਆਪਣੇ ਟੇਸਟ ਦੇ ਹਿਸਾਬ ਨਾਲ ਪਾ ਲਿਓ। ਤੇ ਥੋੜ੍ਹੀ ਜਿਹੀ ਆਪਾਂ ਪਾਵਾਂਗੇ ਲਾਲ ਮਿਰਚ। ਮੇਰੇ ਇੱਕ ਹੱਥ ਨਾਲ ਫੋਨ ਫੜਿਆ ਹੈ, ਇੱਕ ਨਾਲ ਮੈਂ ਉਹ ਕਰ ਰਹੀ ਹਾਂ।
ਅੱਜ ਨੀਤੂ ਬਣਾ ਕੇ ਖਵਾ।
ਅੱਜ ਮੈਂ ਬਣਾ ਕੇ ਸਭ ਨੂੰ ਖਵਾਉਂਗੀ।
ਦੇਖਦੇ ਆ ਕਿਹੋ ਜਿਹੇ ਨੇ।
ਹਾਂ, ਦੇਖਿਓ ਜੀ, ਸੌਸ ਨਹੀਂ ਹੈਗੀ ਹੈ।
ਚਾਹ ਨਹੀਂ ਬਣਾਈ?
ਚਾਹ ਮੈਂ ਧਰ ਰਹੀ ਹਾਂ ਬਸ ਹੁਣੇ ਨਾਲ ਹੀ।
ਚਾਹ ਨਹੀਂ ਬਣਾਈ?
ਤੇ ਆਪਾਂ ਥੋੜ੍ਹੀ ਪਾ ਰਹੇ ਹਾਂ ਕਸੂਰੀ ਮੇਥੀ, ਤੇ ਮੈਂ ਥੋੜ੍ਹੀ ਜਿਹੀ ਪਾਉਂਗੀ ਕਾਲੀ ਮਿਰਚ। ਕਾਲੀ ਮਿਰਚ ਨਾ ਫਿਰ ਮਾਮਾ ਜੀ ਨੂੰ ਠੀਕ ਰਹਿੰਦੀ ਹੈ, ਤਾਂ ਫਿਰ ਮੈਂ ਪਾਉਂਦੀ ਹੁੰਦੀ ਹਾਂ ਹਰੇਕ ਹਰ ਸਬ ਦਾਲ ਸਬਜ਼ੀ 'ਚ, ਫਿਰ ਉਹ ਕਹਿੰਦੇ ਮੈਨੂੰ ਠੀਕ ਰਹਿੰਦੀ ਆ। ਤੇ ਬਸ ਹੁਣ ਮੇਰਾ ਸਿਰਕਾ ਪਾਉਣਾ ਰਹਿ ਗਿਆ, ਮੈਂ ਉਹ ਲੈ ਕੇ ਆਉਂਦੀ ਹਾਂ ਤੇ ਫਿਰ ਉਹ ਪਾਉਂਦੀ ਹਾਂ। ਲੋ ਜੀ, ਸਿਰਕਾ ਆਪਾਂ ਨੂੰ ਮਿਲਿਆ ਨਹੀਂ। ਬਾਕੀ ਹੁਣ ਮੈਂ ਇਹਨੂੰ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ ਕਰਦੀ ਹਾਂ ਮਿਕਸ, ਤੇ ਫਿਰ ਮੈਂ ਇਹਦਾ ਸਾਰਾ ਕੁਛ ਪਾ ਦੂੰ, ਫਿਰ ਮੈਂ ਬਣਾਉਂਗੀ ਵੀਡੀਓ, ਕਿਉਂਕਿ ਹੁਣ ਇੱਕ ਹੱਥ ਨਾਲ ਹੀ, ਦੋਨਾਂ ਹੱਥ ਨਾਲ ਕੰਮ ਬਣਦਾ ਨਹੀਂ, ਫਿਰ ਮੇਰੇ ਤੋਂ ਵੀਡੀਓ ਨਹੀਂ ਬਣਾਈ ਜਾਣੀ। ਲੋ ਜੀ, ਆਪਣੀ ਚਾਹ ਵੀ ਰਿੱਝ ਚੁੱਕੀ ਆ। ਹੁਣ ਇਹ 'ਚ ਮੈਂ ਪਾਉਂਦੀ ਹਾਂ ਦੁੱਧ, ਤੇ ਬਾਕੀ ਇੱਧਰ ਆਪਾਂ ਨੇ ਗੈਸ ਔਨ ਕਰਤਾ ਵੀ ਆਪਣਾ ਇਹ ਗਰਮ ਹੋ ਜਾਵੇ, ਤੇ ਫਿਰ ਮੈਂ ਇੱਧਰ ਆਪਣੇ ਪਕੌੜੇ ਬਣਾ ਕੇ ਸਭ ਨੂੰ ਖਵਾਵਾਂ, ਜਦ ਤੱਕ ਮੇਰੀ ਚਾਹ ਵੀ ਰੈਡੀ ਹੋ ਜਾਣੀ ਆ। ਸਿਰਫ ਇੱਕ ਚੀਜ਼ ਦਾ ਘਾਟਾ ਮੇਰੇ ਕੋਲ ਅੱਜ ਹੈ ਨਹੀਂ, ਸੌਸ। ਅਸੀਂ ਗਏ ਵੀ ਸੀਗੇ ਹੁਣੇ ਪਟਿਆਲੇ, ਬਟ ਮੈਂ ਭੁੱਲ ਗਈ, ਮੇਰੇ ਯਾਦ ਨਹੀਂ ਵੀ ਸੌਸ ਖਤਮ ਆ। ਬਾਕੀ ਹੁਣ ਦੇਖਦੇ ਹਾਂ, ਅਗਰ ਕਹਿਣਗੇ ਫਿਰ ਮੈਂ ਬਖਸ਼ੀਵਾਲ ਤੋਂ ਲਿਆਵਾਂਗੀ ਜਾ ਕੇ ਪਿੰਡ ਤੋਂ। ਤੇ ਬਾਕੀ ਇੱਧਰ ਮੈਨੇ ਇਹਦੇ ਵਿੱਚ ਇਹ ਮੈਨੇ ਆਪਣੇ ਆਲੂ ਤੇ ਪਿਆਜ਼ ਵਿੱਚੇ ਪਾ ਲਏ ਸੀ, ਮੰਮਾ ਕਹਿੰਦੇ ਵਿੱਚੇ ਪਾ ਕੇ ਇਹਨੂੰ ਦੋ ਕੁ ਮਿੰਟ ਰੱਖ ਲੈ, ਫਿਰ ਇਹ ਵਿੱਚੇ ਰਚ ਜਾਂਦੇ ਹੁੰਦੇ ਨੇ। ਬਾਕੀ ਹੁਣ ਆਪਾਂ ਬਣਾਵਾਂਗੇ ਪਕੌੜੇ, ਦੇਖਦੇ ਹਾਂ ਕਿਵੇਂ ਦੇ ਬਣਦੇ ਨੇ। ਬਾਕੀ ਮੇਰੇ ਹਿਸਾਬ ਨਾਲ ਤਾਂ ਵਧੀਆ ਬਣਨਗੇ, ਐਂ ਤਾਂ ਮੰਮਾ ਨੇ ਵਧੀਆ ਸਿਖਾਇਆ ਹੋਇਆ, ਹਰੇਕ ਚੀਜ਼ ਦੱਸੀ ਹੋਈ ਆ। ਬਾਕੀ ਖਾ ਕੇ ਪਤਾ ਚੱਲੂਗਾ ਹਨਾ ਕਿਵੇਂ ਦੇ ਨੇ, ਲੂਣ ਮਿਰਚ ਘੱਟ ਵੱਧ ਕਿਵੇਂ ਆ। ਸੋ ਲੋ ਜੀ, ਮੈਂ ਦੁੱਧ ਲੈ ਕੇ ਆਈ। ਇੱਧਰ ਮੈਂਨੇ ਆਪਣਾ ਪਲੇਟ ਵੀ ਤਿਆਰ ਕਰ ਲਈ ਜਿਹਦੇ ਵਿੱਚ ਮੈਂ ਰੱਖਾਂਗੀ ਸਾਰਾ ਸਮਾਨ ਆਪਣਾ। ਓਕੇ ਆ। ਲੋ ਜੀ, ਇੱਧਰ ਮੈਂਨੇ ਪਾਤੇ ਵਿੱਚ, ਆ ਦੇਖੋ, ਲੈ ਕੇ ਵਾਹਿਗੁਰੂ ਦਾ ਨਾਂ ਵੀ ਵਧੀਆ ਬਣਨ। ਹਜੇ ਮੇਰਾ ਨਾ ਹੱਥ ਸਹੀ ਨਹੀਂ ਹੈਗਾ, ਮੈਂ ਥੋੜ੍ਹੀ ਜਿਹੀ ਪਾਏ ਨੇ ਵੀ ਚਲੋ ਪਹਿਲਾਂ ਪਾ ਕੇ ਤੁਹਾਨੂੰ ਇੱਕ ਵਾਰ ਦਿਖਾ ਦਿੰਦੀ ਹਾਂ, ਬਾਅਦ 'ਚ ਫਿਰ ਮੈਂ ਪਾਈ ਜਾਊਂਗੀ, ਕੱਢੀ ਜਾਊਂਗੀ, ਕਿਉਂਕਿ ਹੁਣ ਇੱਕ ਹੱਥ ਨਾਲ ਮਤਲਬ ਬੰਦਾ ਪਹਿਲਾਂ ਇੱਕੇ ਕੰਮ ਬਣਦਾ ਹੈ ਨਾ, ਆਪਾਂ ਦੋ ਕੰਮ ਨਹੀਂ ਕਰ ਸਕਦੇ ਵੀ ਨਾਲ ਵੀਡੀਓ ਵੀ ਨਹੀਂ ਇਕੱਲੇ ਬਣਾ ਸਕਦੇ ਹੈ ਨਾ, ਤਾਂ ਕਰਕੇ ਵੀ ਬਾਅਦ 'ਚੋਂ ਫਿਰ ਮੈਂ ਉਹ ਤੁਹਾਨੂੰ ਵੀਡੀਓ 'ਚ ਦਿਖਾ ਦਾਂਗੀ। ਤੇ ਇੱਧਰ ਆਪਾਂ ਨੇ ਦੁੱਧ ਵੀ ਪਾ ਲਿਆ ਸੀ ਚਾਹ 'ਚ, ਚਾਹ ਵੀ ਆਪਣੀ ਤਿਆਰ ਹੋਣ ਵਾਲੀ। ਚਾਹ ਮੈਂ ਬਹੁਤ ਕੁਛ ਪਾ ਕੇ ਬਣਾਈ ਆ। ਇੱਕ ਤਾਂ ਤੁਲਸੀ ਪਈ ਸੀ, ਤੁਲਸੀ ਪਾ ਲਈ, ਬਾਕੀ ਜਮੈਣ ਪਾ ਲਈ ਵਿੱਚ ਚਾਹ ਦੇ, ਤੇ ਉਹ ਲੌਂਗ ਇਲਾਇਚੀਆਂ ਪਾ ਲਈਆਂ।
ਚਾਸ ਵਧੀਆ ਜੀ ਬਣੇ ਨੇ ਪਕੌੜਿਆਂ ਨਾਲ, ਮਜ਼ਾ ਆ ਜੂ। ਨਾਲ ਠੰਡਾ ਮੌਸਮ ਹੈ, ਪਕੌੜੇ ਖਾਣ ਦੇ ਨਜ਼ਾਰੇ ਕੁਛ ਵੱਖਰਾ। ਚਲੋ ਜੀ, ਦੇਖੋ ਮੇਰੇ ਪਕੌੜੇ ਜੀ। ਇੱਧਰ ਪਕੌੜੇ ਆਪਣੇ ਬਣ ਰਹੇ ਨੇ, ਥੋੜੇ ਬਹੁਤ ਤਿਆਰ ਰਹਿ ਗਏ ਤੇ ਬਾਕੀ ਆਪਾਂ ਅੰਦਰ ਜਾ ਕੇ ਦੇਖਦੇ ਹਾਂ, ਖਾ ਰਹੇ ਸੀਗੇ ਵੀ ਕਿਹੋ ਜਿਹੇ ਲੱਗੇ।
ਪਤਾ ਨਹੀਂ ਹੋਇਆ।
ਕਿਵੇਂ ਦੇ ਲੱਗੇ ਬੀਬੀ ਪਕੌੜੇ?
ਵਧੀਆ ਨੇ।
ਵਧੀਆ ਨੇ, ਬਸ ਵਧੀਆ ਫਿਰ।
ਹੂੰ।
ਬੀਬੀ ਨੂੰ
ਦੇਖੀ ਜਾਂਦੇ ਤਾਂ
ਬੀਬੀ ਨੂੰ ਤਾਂ ਔਖਾ ਹੈ ਵੀ ਖਰਾਬ ਨਾ ਕਰਨ। ਕਿਵੇਂ ਦੇ ਲੱਗੇ ਪਕੌੜੇ ਪਾਈ?
ਜਮਾ ਵਧੀਆ ਨਹੀਂ ਹੈਗੇ।
ਹਾਂ, ਐਂ ਤਾਂ ਨਹੀਂ ਹੋ ਸਕਦਾ, ਤੁਸੀਂ ਉਹ ਸਿਖਾਇਆ ਹੋਇਆ
ਉਹ ਭੁੱਲ ਗਿਆ।
ਹਨਾ ਵੀ ਮਾਸੀ, ਕਿ ਤੁਸੀਂ ਉਹ ਸਿਖਾਇਆ ਹੋਇਆ ਤਾਂ ਹੋ ਨਹੀਂ ਸਕਦਾ ਭਾਈ, ਪਤਾ ਹੈ ਕਿਹੜੀ ਚੀਜ਼ ਕਿੰਨੀ ਕੁ ਪਾਣੀ ਹੈ।
ਅੱਜ ਇਹਨੂੰ ਦੱਸਿਆ ਤਾਂ ਨਹੀਂ ਕੁਛ, ਆਪੇ ਬਣਾਏ ਨੇ ਕਿ ਦੱਸਿਆ ਜੀ ਕੁਛ?
ਮੈਂ ਨਹੀਂ ਦੱਸਿਆ।
ਹਾਂ।
ਬਸ ਇੱਕ ਥੋੜਾ ਪਤਲਾ ਹੋ ਗਿਆ, ਇੰਨਾ ਨਹੀਂ ਹੋਇਆ।
ਹਾਂ, ਜੇ ਮਾੜਾ ਜਾ ਕੇ ਘੁੱਟ ਕੇ ਜੇ ਪਾਣੀ ਮੈਂ ਰੱਖ ਲੈਂਦੀ ਨਾ ਦੀ, ਫਿਰ ਹੋਰ ਵਧੀਆ ਹੋਣਾ ਸੀਗਾ।
ਠੀਕ ਕਰਾ ਗੱਗੀ, ਇੱਕ ਇੰਨਾ ਕੁ ਘੁੱਟ ਕੁ ਪਾਣੀ ਰੱਖ ਦਿੰਦੇ। ਕਈ ਵਾਰ ਇਹਨਾਂ 'ਚ ਵੀ ਹੁੰਦਾ ਨਾ, ਜਦੋਂ ਆਪਾਂ ਧੋਂਦੇ ਆ।
ਹੂੰ।
ਇੱਕ ਸਾਨੂੰ ਸਿਰਕਾ ਨਹੀਂ ਲੱਭਿਆ।
ਹਾਂ, ਉਹ ਚੋਂ ਪੈ ਜਾਂਦਾ।
ਹੈਂ?
ਹਾਂ, ਸਿਰਕਾ ਰਹਿ ਗਿਆ ਸਾਡਾ,
ਸਿਰਕਾ ਉੱਥੇ ਬੋਤਲ ਰੱਖੀ ਤੀ, ਪਤਾ ਨਹੀਂ ਉੱਤੇ ਰੱਖਤੀ ਪਰਸੱਤੀ ਤੇ ਉਹ ਛੋਟੀ ਵੀਰ ਦੇ ਕੇ ਗਿਆ ਤੀ।
ਪਤਾ ਨਹੀਂ ਕਿੱਥੇ ਗਾਇਬ ਹੋ ਗਈ। ਹੂੰ, ਚਲੋ ਫਿਰ ਤਾਂ ਬਹੁਤ ਵਧੀਆ ਹੋਇਆ ਬਣ ਗਏ, ਕੱਲ੍ਹ ਨੂੰ ਕੁਛ ਹੋਰ ਬਣਾਵਾਂਗੇ। ਜੀ ਮਾਸੀ, ਤੁਹਾਨੂੰ ਕਿਵੇਂ ਲੱਗੇ ਮੇਰੇ ਪਕੌੜੇ?
ਬਹੁਤ ਸੋਹਣੇ ਲੱਗੇ, ਬਹੁਤ ਸੋਹਣੇ।
ਆਹ ਯਾਰ ਦੋ ਤਿੰਨ ਪੀਸ ਇਹ ਚੱਕ ਲੈ।
ਓਕੇ।
ਮੈਂ ਲਿਆ ਕੇ ਦੇਵਾਂ।
ਨਾ ਨਾ, ਮੈਂ ਲਿਆਨੀ ਆ। ਅੱਜ ਚਾਹ ਵੀ ਕਿੰਨੀ ਵਧੀਆ ਬਣੀ ਹੈ, ਮੈਂ ਖਾਸਾ ਕੁਛ ਪਾ ਕੇ ਬਣਾਤੀ। ਲੋ ਜੀ, ਖਾਓ।
ਕੀਡਲੀ ਤਾਂ ਨਹੀਂ ਪਾਈ?
ਨਾ, ਕਿਰਲੀ ਨਹੀਂ ਪਾਉਂਦੀ। ਉਹ ਫਿਰਦੀ ਆ ਕਿਰਲੀ ਤੁਹਾਡੇ ਉੱਪਰ ਹੀ ਆ ਜੀ। ਹੂੰ ਮਮਾ, ਉੱਥੇ ਨਾ ਤੇਲ ਚੜ ਜਾਂਦਾ।
ਉਹਨਾਂ ਦਾ ਚੱਲਦਾ ਬਲੂਟੁੱਥ ਹੈ, ਦੇਖਿਆ ਤੈਂ?
ਹਾਂਜੀ ਹਾਂਜੀ, ਮੈਂ ਆਪਣੇ ਫੋਨ 'ਚ ਦੇਖ ਕੇ ਆਈ ਹਾਂ ਜੀ। ਉੱਥੇ ਤੇਲ ਚੜ ਜਾਂਦਾ ਬੀਬੀ, ਫਿਰ ਭੁੱਖ ਨਹੀਂ ਲੱਗਦੀ। ਬਾਕੀ ਇੱਕ ਦੋ ਮੈਂ ਖਾ ਲਏ ਸੀ ਖੜੀ ਖੜੀ। ਨਹੀਂ ਨਹੀਂ, ਲਾਉਣ ਤੋਂ ਬਾਅਦ ਚ।
Hey Siri,
ਹਾਂ, ਦੇਖੋ
mobile call net WiFi.
ਇੱਧਰ ਸਾਡਾ ਟੈਲੀਵਿਜ਼ਨ।
Yes.
ਇਹ ਨੀਵੀਂ ਨਹੀਂ ਜ਼ਿਆਦੇ ਹੈਗੇ।
ਨਹੀਂ ਨਹੀਂ, ਠੀਕ ਨੇ। ਇੰਨੇ ਕਿੱਡੇ ਕੁ ਫੁੱਲ ਹੋਣੇ ਨੇ।
ਹੂੰ, ਬਸ ਆਹੀ ਫੁੱਲ ਸੀ ਜਿਹੜੇ ਲਾਏ ਨੇ।
ਹੂੰ।
ਆਹ
ਹਾਂ।
ਚੱਲ ਇਹਨੇ ਆਹ ਦੇਖ ਲੈਂਦੇ ਆ ਵੀ ਹੋ ਜੂ ਹਨੀ। ਇਹਨੂੰ ਹੁਣ ਆਪਾਂ ਮੱਛਰਦਾਨੀ ਲਾਵਾਂਗੇ।
ਹਾਂ।
ਠੀਕ ਆ। ਕਿੰਨ ਕਬਾੜ ਵਾਲਾ ਹੁੰਦਾ ਅੱਜ ਕੱਲ੍ਹ ਹਨੀ। ਆ ਥੋੜਾ ਜਿਹਾ ਤਾਂ ਕਢਾ ਲਿਆ, ਥੋੜਾ ਜਿਹਾ ਰਹਿ ਗਿਆ ਇਹ 'ਚ। ਕੱਲ ਫਿਰ ਮੀਂਹ ਆ ਗਿਆ। ਸਬਜ਼ੀਆਂ ਵਾਧੂ, ਸਬਜ਼ੀਆਂ ਤੋਂ ਜੀ ਅੱਕ ਗਿਆ। ਦੇ ਫੁੱਲ ਕਿੰਨੇ ਆਏ ਵੇ ਨੇ ਹਨੀ ਕੱਦੂ ਨੂੰ, ਘੀਏ ਨੂੰ, ਚਿੱਟੇ ਚਿੱਟੇ ਫੁੱਲ।
ਮੀਂਹ ਨਾਲ ਹਾਲਤ ਬੁਰੀ ਹੋ ਜਾਂਦੀ ਆ, ਚੀਣੀ ਬਣ ਜਾਂਦੀ ਆ। ਚਲੋ ਜੀ, ਹੁਣ ਆਪਾਂ ਨੇ ਮੱਛਰਦਾਨੀ ਪਾਉਣੀ ਆ ਗੋਭੀ ਤੇ ਐਕਣ।
ਆ ਥੱਲੇ ਪਹਿਲਾਂ ਇੱਕ ਡੱਕੇ ਕੱਢ ਲਓ ਟੇਢੇ ਟੇਢੇ ਜਿਹੇ, ਇੱਕ ਦੋ ਉੱਧਰ ਦੋ ਟੇਢੇ ਕਰਕੇ ਇੱਕ ਸਿਰੇ ਤੇ।
ਪਹਿਲਾਂ ਡੱਕੇ ਕੱਢ ਲਏ। ਕਿੰਨੇ ਡੱਕੇ ਹੋ ਗਏ?
ਹੈਂ,
ਦਸ ਡੱਕੇ, ਗਿਆਰਾਂ।
ਇਹ ਤਾਂ ਮਿੱਟੀ ਦਾ ਮਿੱਟੀ ਦਾ।
ਲਓ ਜੀ, ਆ ਮੱਛਰਦਾਨੀ ਲੱਗ ਗਈ। ਆਲੇ ਦੁਆਲੇ ਦੇ ਮਿੱਟੀ ਦੇ ਚੇਪੇ ਸਿੱਟ ਦੇਣੇ ਨੇ ਹਨੀ,
ਹਾਂ, ਦੇਖਾਂਗੇ ਜਿਵੇਂ ਸੈੱਟ ਆਇਆ।
ਜਿਵੇਂ ਸੈੱਟ ਆਇਆ ਆ, ਜਿਵੇਂ ਇੱਟਾਂ ਨਾਲ ਤਾਂ ਫੇਰ ਵੀ ਮੱਛਰ ਵੜੂਗਾ, ਜਿਵੇਂ ਆਲੇ ਦੁਆਲੇ ਦੱਬਤੀਆਂ। ਦੱਸੋ
ਤੇ ਥੋੜਾ ਐਕਸਪੀਰੀਅੰਸ ਕਰਕੇ ਦੇਖਿਓ, ਜੇ ਚੱਲ ਪਿਆ ਫਿਰ ਗਾਹਾਂ ਨੂੰ ਹੋਰ ਲਾਇਆ ਕਰਾਂਗੇ ਇੱਕ।
ਫਿਰ ਵਧਾ ਲਾਂਗੇ ਹਨੀ।
ਹਾਂ ਹਾਂ
ਮੱਛਰ ਤਾਂ ਥੋੜਾ ਹੀ ਚਿਰ ਆ, ਮਹੀਨਾ ਤਾਂ ਹੋਊਗਾ ਹੀ ਆਹ ਸਾਉਣ ਸਾਉਣ।
ਹਾਂ, ਆਲ ਦਾਣੇ ਟੱਪਣ ਦਾ ਜ਼ਰੂਰੀ ਆ ਕੰਮ ਇਹ
ਹਾਂ, ਵੀ ਉੱਡ ਨਾ ਜਾਵੇ ਹਨੀ।
ਨਾ।
ਹੂੰ
ਇਹ ਕੀਟ ਪਤੰਗਾ ਤਾਂ ਪਹਿਲਾਂ ਹੀ ਵੜ ਜਾਣਾ ਤੁਹਾਡਾ।
ਹੂੰ ਆਲੇ ਦੁਆਲੇ ਏਕਣ ਮਿੱਟੀ ਪਾ ਤੀ।
ਬਸ।
ਦੇਖਦੇ ਆ ਕਿਵੇਂ ਸਿਸਟਮ ਠੀਕ ਆ ਕਿ ਨਹੀਂ।
ਰਹਿੰਦਾ। ਹਾਂ,
ਨਹੀਂ ਤਾਂ ਖਤਮ ਆ, ਨਹੀਂ ਗੋਭੀ ਖੜਾ ਦੂੰ।
ਨਾ ਮੱਛਰੇ ਖਾਂਦਾ ਉਹਨੂੰ।
ਹਾਂ ਹਾਂ,
ਤੇ ਇਹਨੂੰ ਪਾਣੀ ਦੇਣਾ ਪਿਆ ਕਰੂਗਾ।
ਇੱਥੇ ਇੱਥੇ ਆ ਪੈਪ ਆ, ਪੈਪ ਆ, ਪੈਪ ਸਿੱਟ ਦਾਂਗੇ ਇੱਥੇ, ਪਾਣੀ ਦੇ ਦਿਆ ਕਰਾਂਗੇ ਇੱਥੇ। ਇੱਥੇ ਤੇ ਤਾਂ ਪੈਪ ਆ ਹੀ ਰਿਹਾ ਵਿੱਚ, ਦੀਂਦਾ ਨਹੀਂ ਇਹਦੇ।
ਪਾਣੀ ਦਾ ਉਹਦੇ ਪੈਪ ਨਾਲ।
ਉਹ ਕੱਲ੍ਹ ਨੂੰ ਸਾਫ਼ ਕਰਨ ਆਉਣਗੇ ਜੇ ਮੌਸਮ ਠੀਕ ਰਿਹਾ, ਫਿਰ ਇੱਥੇ ਨੂੰ ਸਿੱਟ ਦਾਂਗੇ। ਨਹੀਂ ਤਾਂ ਉਹ ਵਿੱਚ ਉਹ ਕੱਦੂ ਆ ਯਾਰ।
ਕਿੱਥੇ ਜੀ? ਮੈਨੂੰ ਡਰ ਵੀ ਲੱਗਦਾ, ਸ਼ਾਮ ਦਾ ਟਾਈਮ ਆ।
ਉਹ ਸੀ। ਨਹੀਂ, ਐ ਤਾਂ ਤੇਰਾ ਮਾਮਾ ਹੁਣ ਕੱਦਾ ਫਿਰਦਾ। ਸੋਟੀ ਲਾਇਆ, ਸੋਟੀ ਨਾਲ ਪਹਿਲਾਂ ਮੈਂ ਐਵੇਂ ਐਵੇਂ ਖੜਕਾ ਉਹ ਕਰਦੇ, ਐਵੇਂ ਐਵੇਂ ਉਰਾਂ ਪਰਾਂ ਜਿਹੇ ਨੂੰ ਕਰਦੇ ਉਹਨੂੰ ਬਸ।
ਮੈਂ ਤਾਂ ਮੈਂ ਹੀ ਵੜ ਜਾਂਦੀ ਹਾਂ ਜੀ, ਕੋਈ ਨਾ। ਉਹ ਤੀਗਾ ਹਨਾ।
ਆਹ ਸਾਡਾ ਟਿੰਕੂ ਆ ਰਿਹਾ, ਸਾਡੀ ਜਸਪ੍ਰੀਤ ਆਉਂਦੀ ਆ। ਹਾਏ, ਤੁਸੀਂ ਹੁੰਦੀ ਆ ਜਦ ਵੀ ਕੋਲ ਬੈਠੀ ਹੁੰਦੀ ਆ ਫੋਨ ਦੇ, ਜਾਂ ਕੱਟਦੀ ਆ ਜਦ ਵੀ
ਲੋ ਜੀ, ਆਪਣੀ ਵੀਡੀਓ ਹੋ ਗਈ ਹੈ ਜ਼ਿਆਦਾ ਲੰਬੀ, ਸੋ ਆਪਾਂ ਕਰਦੇ ਵੀਡੀਓ ਨੂੰ ਇੱਥੇ ਹੀ ਐਂਡ। ਹੋਪ ਸੋ ਤੁਹਾਨੂੰ ਸਾਰੇ ਜਣਿਆਂ ਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਵੇ।
ਉਹ ਫੋਨ 'ਚ ਜ਼ਿਆਦਾ ਏ, ਉਹ ਫਿਰ ਕਹਿੰਦੇ
ਬਾਕੀ ਲਾਈਕ ਤੇ ਕਮੈਂਟ ਕਰਨਾ ਨਾ ਭੁੱਲਿਓ, ਤੇ ਜੇ ਤੁਹਾਨੂੰ ਇਹੋ ਜਿਹੀ ਵੀਡੀਓਜ਼ ਹੋਰ ਦੇਖਣੀ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ, ਤੇ ਅਗਲਾ ਵਲੌਗ ਆਪਾਂ ਬਹੁਤ ਜਲਦੀ ਪਾਵਾਂਗੇ।
ਬਸ ਕਰੀ ਜਾ।
Thank you.